ਰੈਡੀ।
ਹਾਂਜੀ ਸਰ, ਅੱਜ ਤੁਸੀਂ ਜੁੜੇ ਹੋ ਤੇ ਪ੍ਰੈਸ ਕਾਨਫਰੰਸ ਵਾਸਤੇ, ਤੇ ਕੀ ਮਸਲਾ ਔਰ ਕੀ ਮੈਟਰ ਹੈ, ਪੂਰਾ ਡਿਟੇਲ ਵਿੱਚ ਦੱਸੋ।
ਮਸਲਾ ਇਹ ਹੈਗਾ ਜੀ, ਅਸੀਂ ਨਾ ਮਹਾਂ ਅਭਿਸ਼ੇਕ ਚਰਚ ਮੰਡੀ ਲਾਧੂਕਾ ਤੋਂ ਬੋਲ ਰਹੇ। ਮਹਾਂ ਅਭਿਸ਼ੇਕ ਚਰਚ ਦਾ ਮੈਂ ਸਤਪਾਲ ਸਿੰਘ ਪ੍ਰਧਾਨ ਬੋਲਦਾ ਜੀ। ਮਸਲਾ ਇਹ ਹੈਗਾ ਬ੍ਰਦਰ, ਸਾਡੀ ਚਰਚ ਦੇ ਵਿੱਚ ਅਸੀਂ ਬੁੱਧਵਾਰ ਨੂੰ ਜਾ ਰਹੇ ਸੀ ਟਾਹਲੀ ਵਾਲੇ ਪਿੰਡ। ਸੱਤ ਮੈਂਬਰ ਸੀ ਔਰ ਇੱਕ ਸਾਡੇ ਪਾਸਟਰ ਜੀ ਸੀ, ਤਿੰਨ ਕਮੇਟੀ, ਪੰਜ ਕਮੇਟੀ ਮੈਂਬਰ ਸੀ ਔਰ ਇੱਕ ਮੈਂ ਨਾਲ ਸੀ, ਸੱਤ ਜਣੇ ਟੋਟਲ ਬਣਦੇ ਸੀ। ਅਸੀਂ ਸੱਤ ਜਣੇ ਸਕਾਰਪੀਓ ਗੱਡੀ ਤੇ ਜਾ ਰਹੇ ਸੀ ਟਾਹਲੀ ਵਾਲੇ ਪਿੰਡ ਵਾਇਆ ਸਖੇਰਾ, ਸਖੇਰੇ ਤੋਂ ਫੱਤੂ ਵਾਲਾ ਔਰ ਫੱਤੂ ਵਾਲੇ ਦੇ ਨਾਲ ਪਿੰਡ ਇੱਕ ਹਜ਼ਾਰ ਹਜ਼ਾਰਾ ਸਿੰਘ ਵਾਲਾ ਹੈਗਾ ਪਿੰਡ, ਉੱਥੇ ਜਾਣਾ ਸੀ। ਦੋ ਤੋਂ ਚਾਰ ਮਿੰਟ ਦਾ ਸਾਨੂੰ ਹੈਗਾ ਸੀ, ਉਹਦੇ ਨਾਲ ਪ੍ਰੇ ਕਰਨੀ ਸੀ। ਕਿਸੇ ਦੀ ਬੇਟੀ ਸੀ, ਆਪਣੀ ਵੀ ਬੇਟੀ, ਉਹਦੇ ਵਾਸਤੇ ਪ੍ਰੇ ਕਰਨੀ। ਪ੍ਰੇ ਕਰਕੇ ਅਸੀਂ ਵਾਪਸ ਪਿੰਡ ਟਾਹਲੀ ਵਾਲੇ ਜਾਣਾ ਸੀ। ਔਰ ਅਸੀਂ ਕੀ ਆ, ਜਦੋਂ ਫਤ- ਅਹ ਹ- ਇੱਥੋਂ ਜਾ ਹੀ ਰਹੇ ਸੀ ਲਾਧੂਕਾ ਮੰਡੀ ਤੋਂ ਸਖੇਰਾ, ਸਖੇਰੇ ਤੋਂ ਅੱਗੇ ਗਏ ਹਜ਼ਾਰਾ ਸਿੰਘ ਵਾਲੇ, ਹਜ਼ਾਰਾ ਸਿੰਘ ਵਾਲੇ ਪ੍ਰੇ ਕਰਕੇ ਤੇ ਵਾਪਸ ਟਾਹਲੀ ਵਾਲੇ ਨੂੰ ਜਾਣਾ ਸੀ। ਸਾਡੇ ਨਾਲ ਇਹ ਘਟਨਾ ਵਾਪਰੀ, ਜਦੋਂ ਅਸੀਂ ਫੱਤੂ ਵਾਲੇ ਵਾਪਸ ਆਏ ਨਾ, ਉੱਥੇ ਵੇਖਿਆ ਤੇ ਕਾਫੀ ਨਾ ਲੋ- ਅਹ ਮੁੰਡੇ ਸੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਔਰ ਹੱਥਾਂ ਦੇ ਵਿੱਚ ਕੋਈ ਅ, ਤਲਵਾਰਾਂ ਸੀ ਔਰ ਕੋਈ ਸੋਟੇ ਸੀ ਔਰ ਕੋਈ ਕਿਸੇ ਨੇ ਇੱਟਾਂ ਫੜੀਆਂ। ਸਾਡੇ ਤੇ ਯਕਦਮ ਹਮਲਾ ਕਰਤਾ। ਹਮਲਾ ਕਰਨ ਦੇ ਨਾਲ ਜਦੋਂ ਸੜਕ ਦੇ ਲੱਗੇ, ਅੱਗੇ ਇੱਕ ਗੱਡੀ ਵੀ ਲਗਾਤੀ ਸਾਡੇ ਤੇ। ਗੱਡੀ ਲਗਾਈ, ਸਾਨੂੰ ਰਸਤਾ ਨਹੀਂ ਮਿਲਿਆ। ਉਹਨਾਂ ਸਾਡੇ ਯਕਦਮ ਸਾਡੇ ਤੇ ਹਮਲਾ ਕੀਤਾ ਔਰ ਹਮਲਾ ਜਦੋਂ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਰਿਹਾ ਕੀ ਹੋਇਆ ਕੀ। ਸਾਡੇ ਤਿੰਨ ਬੰਦਿਆਂ ਨੂੰ ਸੱਟਾਂ ਲੱਗ ਗਈਆਂ ਔਰ ਮਤਲਬ ਗੱਡੀ ਨੂੰ ਸਾਰੀ ਭੰਨ ਤੋੜ ਕੀਤੀ। ਉਹਨਾਂ ਹਮਲਾ ਕੀਤਾ ਸਾਡੇ ਸੰਤ ਰਣਜੀਤ ਸੰਧੂ ਜੀ ਤੇ, ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਜੀ। ਔਰ ਅਸੀਂ ਜਾ ਰਹੇ ਸੀ ਟਾਹਲੀ ਵਾਲੇ ਪਿੰਡ, ਸਾਡੇ ਕੋਲ ਸੀ ਕੁਝ ਨਗਦੀ ਬੱਤੀ ਲੱਖ ਚਾਲੀ ਹਜ਼ਾਰ ਰੁਪਏ। ਉਹ ਅਸੀਂ ਰਜਿਸਟਰੀ ਵਾਸਤੇ ਸਾਡਾ ਟਾਈਮ ਸੀ ਕੱਲ ਉਸ ਦਿਨ ਚੌਦਾਂ ਡੇਟ ਦਾ, ਚੌਦਾਂ ਅਗਸਤ ਦਾ ਅਸੀਂ ਦੇਣੀ ਸੀ। ਔਰ ਉਹ ਜਦੋਂ ਦੇਣੀ ਰਜਿਸਟਰੀ ਅਸੀਂ ਸੋਲਾਂ ਅਗਸਤ ਨੂੰ ਕਰਾਉਣੀ ਸੀ, ਪਰ ਪੇਮੈਂਟ ਅਸੀਂ ਦੇਣੀ ਸੀ ਚੌਦਾਂ ਅਗਸਤ ਨੂੰ। ਉਹ ਸਾਡੇ ਕੋਲ ਬੈਗ ਸੀਗਾ, ਬੈਗ ਵੀ ਉਹਨਾਂ ਪੇਮੈਂਟ ਸਾਡੇ ਕੋਲ ਖੋਹ ਲਈ, ਉਹ ਬੈਗ ਵੀ ਮੇਰੇ ਕੋਲ ਸੀਗੀ।
ਤੁਸੀਂ ਇੰਨਾ ਪੈਸਾ ਕੈਰੀ ਕਿਵੇਂ ਕਰਕੇ ਨਾਲ ਲੈ ਕੇ ਗਏ? ਉੱਥੇ ਕਿਸੇ ਨੂੰ ਪੈਸੇ ਦੇਣੇ ਸੀ ਜਾਂ ਕੋਈ ਹੋਰ?
ਨਹੀਂ ਜੀ, ਅਸੀਂ ਦੇਣੇ ਹੀ ਸਾਡੇ ਕੋਲ ਪੈਸੇ ਸੀ, ਅਸੀਂ ਅੱਗੋਂ ਟਾਹਲੀ ਵਾਲੇ ਪਿੰਡ ਕੁਛ ਕਿਸੇ ਕੋਲ ਹੋਰ ਲੈਣੇ ਸੀ ਜੀ।
ਇਲੈਕਸ਼ਨ ਉੱਥੇ ਹੋਰ ਪੈਸੇ ਮਿਲਣੇ ਸੀ?
ਹਾਂਜੀ, ਹੋਰ ਮਿਲਣੇ ਸੀ ਜੀ।
ਠੀਕ ਹੈ। ਕਿਸੇ ਨੂੰ ਪਹਿ- ਜਿਹੜੀ ਘਟਨਾ ਹੋਈ ਹੈ, ਉਹਦੇ ਵਿੱਚ ਕਿਸੇ ਨੂੰ ਤੁਸੀਂ ਪਹਿਚਾਣਿਆ ਹੋਵੇ ਜਾਂ ਕੋਈ ਜ- ਜਾਣਕਾਰ ਹੋਵੇ ਕਿ ਘਟਨਾ ਕਿਸ ਜਾਂ, ਅਹ, ਸ਼ੱਕ ਹੋਵੇ ਕਿਸੇ ਤੇ ਕਿ ਇਸ ਬੰਦੇ ਨੇ ਘਟਨਾ ਕਰਵਾਈ ਹੈ?
ਹਾਂਜੀ, ਜੀ, ਉੱਥੇ ਅਸੀਂ ਇੱਕ ਬੰਦੇ ਨੂੰ ਪਛਾਣ ਲਿਆ। ਵੈਸੇ ਤਾਂ ਵੀਹ ਤੋਂ ਤੀਹ ਬੰਦੇ ਸੀ, ਪਰ ਸਾਨੂੰ ਇੱਕ ਬੰਦੇ ਦੀ ਪਛਾਣ ਆਈ ਉਸ ਟਾਈਮ, ਕਿਉਂਕਿ ਅਸੀਂ ਜਾਨ ਆਪਣੀ ਜਾਨ ਬਚਾਉਣ ਦਾ ਸੀ ਸਾਨੂੰ, ਔਰ ਸਾਡੇ ਬੰਦਿਆਂ ਵੱਲ ਤਾਂ ਪਛਾਣ ਸਾਨੂੰ ਹੈ ਹੀ ਨਹੀਂ ਸੀ, ਪਰ ਇੱਕ ਬੰਦੇ ਦੀ ਸਾਨੂੰ ਪਛਾਣ ਆਈ ਜਿਸ ਦਾ ਨਾਮ ਬੱਬੂ ਸਿੰਘ ਸੀ ਔਰ ਉਸਦੇ ਪਿਤਾ ਜੀ ਦਾ ਨਾਮ ਪ੍ਰੀਤਮ ਸਿੰਘ ਸੀ।
ਠੀਕ ਹੈ। ਠੀਕ ਹੈ।
ਔਰ ਬਾਕੀਆਂ ਦੀ ਸਾਨੂੰ ਪਛਾਣ ਨਹੀਂ, ਮੂੰਹ ਲਪੇਟੇ ਹੋਏ ਸੀ ਤੇ ਸਾਨੂੰ ਪਛਾਣ ਉਹਨਾਂ ਦੀ ਨਹੀਂ, ਤੇ ਬਾਕੀ ਸਾਨੂੰ ਹੁਣ ਪਛਾਣ ਆ ਚੁੱਕੀ ਹੈ ਕੁਛ।
ਠੀਕ ਹੈ।
ਇੱਕ ਨਾ ਸਰ ਉੱਥੇ ਬਿਆਨ ਆ ਰਿਹਾ, ਜਿਵੇਂ ਕੱਲ ਖਬਰਾਂ ਮੀਡੀਆ ਚੱਲ ਰਹੀਆਂ ਸੀ ਵੀ ਜਦੋਂ ਭੰਨ ਤੋੜ ਹੋਈ, ਗੱਡੀ ਦੇ ਵਿੱਚ ਹੀ ਤੁਸੀਂ ਬੈਠੇ ਸੀ, ਬਾਹਰ ਨਹੀਂ ਨਿਕਲੇ?
ਹਾਂਜੀ, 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 ਨਹੀਂ, ਬਾਹਰ ਨਿਕਲ ਸੀ।
ਤੇ ਜਿਹੜੇ ਪਿੰਡ ਵਾਸੀ ਨੇ ਉਹ ਇਹ ਗੱਲ ਕਹਿ ਰਹੇ ਨੇ ਵੀ ਗੱਡੀ ਤੋਂ ਬਾਹਰ ਨਿਕਲੇ ਨਹੀਂ ਤੇ ਫਿਰ ਚੋਰੀ ਕਿਸ ਤਰ੍ਹਾਂ ਹੋ ਗਈ, ਯਾਨੀ ਕਿ ਠੱਗੀ ਕਿਸ ਤਰ੍ਹਾਂ ਹੋ ਗਈ?
ਜੀ, ਠੱਗੀ ਨਹੀਂ ਹੋਈ ਹੈ, ਚੋਰੀ ਹੋਈ ਹੈ ਜੀ। ਠੱਗੀ ਹੋਰ ਚੀਜ਼ ਹੈ, ਚੋਰੀ ਹੋਰ ਚੀਜ਼ ਹੈ।
ਜੀ।
ਅਸੀਂ ਗੱਡੀ ਦੇ ਵਿੱਚ ਜਦੋਂ ਅਸੀਂ ਗੱਡੀ ਦੇ ਵਿੱਚ ਸੀ, ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ, ਤੇ ਸਾਨੂੰ ਜਾਨ ਬਚਾਉਣ ਦੀ ਹੈਗੀ ਸੀ ਆਪਦੀ।
ਜੀ।
ਇੰਨੇ ਲੋਕ ਵੀਹ ਤੋਂ ਤੀਹ ਬੰਦੇ ਸੀ, ਉਹਨਾਂ ਸਗ ਯਕਮ ਤਲਵਾਰਾਂ ਨਾਲ, ਡਾਂਗਾਂ ਨਾਲ, ਕਾਪਿਆਂ ਨਾਲ ਸਾਡੇ ਤੇ ਹਮਲਾ ਕਰਤਾ। ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਸਾਨੂੰ ਤਾਂ ਇੱਕ ਦੂਜੇ ਦੇ ਬਚਾਉਣ ਦੀ ਵਿੱਚੇ ਕੋਸ਼ਿਸ਼ ਸੀ। ਬਾਹਰ ਤਾਂ ਅਸੀਂ ਨਿਕਲ, ਖਿੜਕੀਆਂ ਸਾਰੀਆਂ ਉਹਨਾਂ ਸ਼ੀਸ਼ੇ ਤੋੜਤੇ ਜੀ, ਉਹਨਾਂ ਚਾ ਲਿਆ ਬੈਗ ਤੇ ਨਿਕਲ ਗਏ ਜੀ।
ਇੱਕ ਤੁਸੀਂ ਟਾਹਲੀ ਵਾਲੇ ਕਹਿ ਰਹੇ ਤੇ ਟਾਹਲੀ ਵਾਲੇ ਜਾਣਾ ਸੀ ਤੇ ਗਬਾਈ ਤੋਂ ਸਿੱਧਾ ਵੀ ਜਾ ਸਕਦੇ ਸੀ।
ਹਾਂਜੀ। ਨਹੀਂ ਜੀ, ਉਹ ਉਹ ਨਾ ਪ੍ਰੇ ਕਰਨੀ ਸੀ ਸਿਰਫ, ਅਸੀਂ ਜਾਣਾ ਸੀ ਉਹ ਟਾਹਲੀ ਵਾਲੇ ਪਿੰਡ ਵਿੱਚ ਨਹੀਂ ਜਾਣਾ ਸੀ।
ਜੀ।
ਟਾਹਲੀ ਵਾਲੇ ਤੋਂ ਅੱਗੇ ਇੱਕ ਢਾਣੀ ਵੱਜਦੀ ਹੈ ਜੋਧਾ ਪੈਣੀ, ਉਸ ਢਾਣੀ ਤੇ ਜਾਣਾ ਸੀ, ਮਾਂਗ ਸਿੰਘ ਦੀ ਢਾਣੀ ਜੋਧਾ ਪੈਣੀ।
ਮੰਗ
ਕਿੰਨੇ ਬੰਦੇ ਜ਼ਖਮੀ ਹੋਏ ਸੀ ਇਸ ਘਟਨਾ 'ਚ?
ਜ਼ਖਮੀ ਤਿੰਨ ਬੰਦੇ ਹੋਏ ਸੀ
ਤੇ ਉਹ ਇਸ ਸਮੇਂ ਦਾਖਲ ਨੇ ਕਿ?
ਜੀ। ਉਹ ਦਾਖਲ ਸੀ। ਅਸੀਂ ਸਰਕਾਰੀ ਹਸਪਤਾਲ ਜਿਸ ਟਾਈਮ ਸਾਡੇ ਨਾਲ ਘਟਨਾ ਵਾਪਰੀ, ਘਟਨਾ ਵਾਪਰਨ ਤੋਂ ਬਾਅਦ ਅਸੀਂ ਫਾਜ਼ਿਲਕਾ ਲੈ ਕੇ ਗਏ ਸਿਵਲ ਹਸਪੀਟਲ, ਉੱਥੇ ਐਡਮਿਟ ਕਰਾਇਆ। ਉਸ ਤੋਂ ਬਾਅਦ ਕੀ ਹੋਇਆ, ਸੱਟਾਂ ਤਾਂ ਲੱਗੀਆਂ ਸੀ ਔਰ ਅਗਲੇ ਦਿਨ ਅਸੀਂ ਛੁੱਟੀ ਲੈ ਕੇ ਬੰਦਿਆਂ ਨੂੰ ਵਾਪਸ ਲੈ।
ਇੱਕ ਜਿਹੜਾ ਕੈਸ਼ ਦਾ ਲੈਣ ਦੇਣ ਹੁੰਦਾ ਜੀ, ਉਹ ਤਹਿਸੀਲ ਦੇ ਵਿੱਚ ਹੁੰਦਾ ਜੀ, ਤਹਿਸੀਲਦਾਰ ਦੇ ਸਾਹਮਣੇ।
ਹਾਂਜੀ ਹਾਂਜੀ।
ਤੁਸੀਂ ਇਸ ਤਰ੍ਹਾਂ ਕਿਵੇਂ ਪਿੰਡ 'ਚ ਕੈਸ਼ ਲੈ ਗਏ ਜਾਂ ਸਿੱਧਾ ਕੈਸ਼ ਦੇਣੀ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹਦੇ ਵਿੱਚ ਅਸੀਂ ਟਾਈਮ ਉਹਨਾਂ ਨੂੰ ਦਿੱਤਾ ਹੋਇਆ ਸੀ, ਦੇਣਾ ਤਾਂ ਅਸੀਂ ਮਤਲਬ ਰਜਿਸਟਰੀ ਤਾਂ ਸੋਲਾਂ ਡੇਟ ਨੂੰ ਹੋਣੀ ਸੀ, ਸੋਲਾਂ ਅਗਸਤ ਨੂੰ, ਤੇ ਅਸੀਂ ਟਾਈਮ ਉਹਨਾਂ ਨੂੰ ਬੁੱਧਵਾਰ ਦਾ ਦਿੱਤਾ ਸੀ ਚੌਦਾਂ ਅਗਸਤ ਦਾ।
ਜੀ।
ਤੇ ਅਸੀਂ ਉਹਨਾਂ ਨੂੰ ਸਭ ਨੂੰ ਪਤਾ ਸੀ ਵੀ ਇਹਨਾਂ ਪੇਮੈਂਟ ਦੇਣੀ ਹੈ ਤੇ ਸਾਡੇ ਕੋਲ ਪੇਮੈਂਟ ਸੀਗੀ, ਤੇ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਸਾਡੇ ਤੇ ਕਿਸੇ ਨੇ ਹਮਲਾ ਕਰ ਦੇਣਾ।
ਹੁਣ ਅਗਲੀ ਕਾਰਵਾਈ ਤੁਸੀਂ ਕੀ ਕੀਤੀ ਗਈ ਪ੍ਰਸ਼ਾਸਨ ਵੱਲੋਂ?
ਅਗਲੀ ਕਾਰਵਾਈ ਅਸੀਂ ਪ੍ਰਸ਼ਾਸਨ ਕੋਲੋਂ ਚਾਹੁੰਦੇ ਹਾਂ ਵੀ ਸਾਡੇ ਨਾਲ ਮਦਦ ਕਰੋ ਔਰ ਸਾਡੇ ਇਨਸਾਫ ਸਾਨੂੰ ਮਿਲਣਾ ਚਾਹੀਦਾ। ਸਾਨੂੰ ਇੰਨੀ ਲੁੱਟ ਵੀ ਹੋ ਗਈ, ਸਾਡੇ ਸੰਤਾਂ ਤੇ ਉਹਨਾਂ ਹਮਲਾ ਵੀ ਕੀਤਾ ਔਰ ਜਾਨਲੇਵਾ ਹਮਲਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਬਾਕੀ ਵੀ ਅਸੀਂ ਛੇ ਮੈਂਬਰ ਅਸੀਂ, ਸਾਡੇ ਉਹਨਾਂ ਆਪਦੇ ਵੱਲੋਂ ਘੱਟ ਨਹੀਂ ਕੀਤੀ, ਸਾਨੂੰ ਇਨਸਾਫ ਚਾਹੀਦਾ ਜੀ।
ਪ੍ਰਸ਼ਾਸਨ ਵੱਲੋਂ ਜੇ ਕਾਰਵਾਈ ਕੀਤੀ ਗਈ ਹੈ, ਤੁਹਾਡੀ ਜਾਣਕਾਰੀ ਮੁਤਾਬਿਕ ਕਿ ਨਹੀਂ ਕੀਤੀ ਗਈ?
ਕੁਛ ਬੰਦਿਆਂ ਦੇ ਪਰਚੇ ਹੋ ਗਏ ਆ ਔਰ ਉਹਨਾਂ ਅਜੇ ਕੋਈ ਬੰਦਾ ਅਰੈਸਟ ਨਹੀਂ ਕੀਤਾ।
ਠੀਕ ਹੈ ਜੀ। ਅੱਛਾ,
ਹਾਂਜੀ।
ਜੇਕਰ ਮੰਨ ਲਓ ਪ੍ਰਸ਼ਾਸਨ ਦੀ ਤੁਸੀਂ ਕਾਰਵਾਈ ਤੋਂ ਸੈਟੀਸਫਿਕੇਸ਼ਨ ਸੈਟੀਸਫਾਈ ਹੋ ਕਿ ਨਹੀਂ ਸੈਟੀਸਫਾਈ ਹੋਏ ਤੱਕ?
ਨਹੀਂ ਜੀ,
ਜੇਕਰ ਮੰਨ ਲਓ ਤੁਸੀਂ ਸੈਟੀਸਫਾਈ ਨਹੀਂ ਹੋ, ਅਗਲੀ ਤੁਹਾਡੀ ਰਣਨੀਤੀ ਕੀ ਹੋਵੇਗੀ?
ਸਾਡੀ ਰਣਨੀਤੀ ਇਹ ਹੈਗੀ, ਉਹਨਾਂ ਸਾਡੇ ਤੇ ਇੰਨਾ ਕੁਛ ਕੀਤਾ, ਇੰਨਾ ਸਾਡਾ ਨੁਕਸਾਨ ਕੀਤਾ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡਾ ਇਹ ਜੀ ਅਗਰ ਨਾ ਪ੍ਰਸ਼ਾਸਨ ਸਾਡਾ ਕੋਈ ਉਹਨਾਂ ਨੂੰ ਅਰੈਸਟ ਨਹੀਂ ਕਰੇਗਾ, ਕਾਰਵਾਈ ਨਹੀਂ ਕਰੇਗਾ, ਤੇ ਅਸੀਂ ਸੜਕਾਂ ਤੇ ਉਤਰਾਂਗੇ। ਇੰਨੀ ਕਲੀਸਿਆ ਹੈਗੀ ਆ।
ਅੱਜ ਸ਼ਾਮ ਤੱਕ ਦਾ ਸਮਾਂ ਹੈ ਜੀ।
ਅੱਜ ਸ਼ਾਮ ਤੱਕ ਸਮਾਂ ਹੈਗਾ, ਜੇ ਅਗਰ ਨਾ ਉਹਨਾਂ ਕੁਛ ਕੀਤਾ ਤੇ ਸੰਗਤਾਂ ਉਤਰਨਗੀਆਂ ਸੜਕਾਂ।
ਮਤਲਬ ਕਿ ਅੱਜ ਸ਼ਾਮ ਤੱਕ ਅਗਰ ਪ੍ਰਸ਼ਾਸਨ ਕੋਈ ਸਖਤ ਐਕਸ਼ਨ ਨਹੀਂ ਲੈਂਦਾ, ਤੁਹਾਡੇ ਵੱਲੋਂ ਰੋਡ ਜਾਮ ਕੀਤਾ ਜਾਵੇਗਾ?
ਬਿਲਕੁਲ,
ਬਿਲਕੁਲ ਜੀ, ਬਿਲਕੁਲ ਰੋਡ ਜਾਮ ਹੋਊਗਾ। ਸਾਡੀਆਂ ਚਰਚਾਂ ਪੂਰੇ ਇੰਡੀਆ ਦੇ ਵਿੱਚ ਚਾਰ ਹਜ਼ਾਰ ਦੇ ਕਰੀਬ ਹੈਗੀਆਂ ਮਹਾਂ ਅਭਿਸ਼ੇਕ ਦੀਆਂ ਚਰਚਾਂ, ਤੇ ਸਾਨੂੰ ਜ਼ਰੂਰਤ ਪਈ ਤਾਂ ਪੂਰੇ ਇੰਡੀਆ 'ਚ ਧਰਨਾ ਲੱਗੂਗਾ।
ਠੀਕ ਹੈ। ਪੂਰੇ ਪੰਜਾਬ 'ਚ ਕਿ ਇੰਡੀਆ ਦੇ?
ਕਿਉਂਕਿ ਅਸੀਂ ਪਬਲਿਕ ਨੂੰ ਬਹੁਤ ਔਖਾ ਰੋਕ ਕੇ ਰੱਖਿਆ ਹੈ।
ਪੂਰੇ ਇੰਡੀਆ 'ਚ ਹੀ ਹੋਊਗਾ ਜੀ।
ਪੂਰੇ ਇੰਡੀਆ 'ਚ ਮਤਲਬ ਕਿ ਮੂਵਮੈਂਟ ਸ਼ੁਰੂ ਸ਼ੁਰੂ ਕੀਤੀ ਜਾਏਗੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਕਿਉਂਕਿ ਭਾਰਤ ਬੰਦ ਦਾ ਅਸੀਂ ਕਰ ਦੇਣਾ ਐਲਾਨ ਜੀ।
ਅੱਛਾ, ਭਾਰਤ ਬੰਦ ਵੀ ਤੁਹਾਡੇ ਵੱਲੋਂ ਐਲਾ- ਐਲਾਨ ਕੀਤਾ ਜਾਂਦਾ, ਫਿਲਹਾਲ ਦੀ ਘੜੀ ਅਜੇ ਤੱਕ ਨਹੀਂ ਕੀਤਾ ਜਾਏਗਾ।
ਹਾਂਜੀ ਹਾਂਜੀ,
ਹਾਂਜੀ
ਜੇਕਰ ਪ੍ਰਸ਼ਾਸਨ ਆਪਦੀ ਕਾਰਵਾਈ ਨਹੀਂ ਕਰਦਾ ਜਿਸ ਤਰ੍ਹਾਂ ਤੁਸੀਂ ਕਾਰਵਾਈ ਚਾਹੁੰਦੇ ਹੋ, ਫਿਰ ਤੁਹਾਡੇ ਵੱਲੋਂ ਐਲਾਨ ਐਲਾਨ ਕੀਤਾ ਜਾਵੇਗਾ।
ਹਾਂਜੀ ਹਾਂਜੀ
ਠੀਕ ਹੈ।
ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਅੱਜ ਸ਼ਾਮ ਤੱਕ ਦਾ ਟਾਈਮ ਹੈ ਪ੍ਰਸ਼ਾਸਨ ਕੋਲ, ਜੇ ਕੋਈ ਕਾਰਵਾਈ ਕਰਦਾ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਤੱਕ ਰੋਡ ਜਾਮ ਤੁਸੀਂ ਕਰੋਗੇ।
ਹਾਂਜੀ,
ਬਿਲਕੁਲ।
ਬਿਲਕੁਲ ਜੀ, ਬਿਲਕੁਲ ਹੋਏਗਾ।
ਪ੍ਰਿੰਟ ਮੀਡੀਆ ਤੇ ਇੱਕ ਅੱਜ ਖਬਰ ਲੱਗੀ ਹੋਈ ਹੈ ਜੀ, ਉਹਦੇ ਵਿੱਚ ਕਹਿੰਦੇ ਆ ਧਾਰਾਵਾਂ ਵੀ ਲਾਤੀਆਂ ਨੇ, ਉਹਨਾਂ ਦੇ ਅਸੀਂ ਪਰਚੇ ਪਾਤੇ ਆ। ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ, ਸੰਤੁਸ਼ਟੀ ਹੈ ਕਿ ਨਹੀਂ?
ਅਜੇ ਤੱਕ ਨਹੀਂ ਸੰਤੁਸ਼ਟੀ, ਕਿਉਂਕਿ ਬੰਦੇ ਜਦੋਂ ਤੱਕ ਅਰੈਸਟ ਨਹੀਂ ਹੁੰਦੇ ਸਾਨੂੰ ਸੰਤੁਸ਼ਟੀ ਨਹੀਂ ਹੋਵੇਗੀ।
ਅਜੇ ਤੱਕ ਨਹੀਂ ਸੰਤੁਸ਼ਟੀ।
ਨਹੀਂ, ਪ੍ਰਸ਼ਾਸਨ ਨੇ ਜਦੋਂ ਜਿਸ ਵੀ ਪ੍ਰਿੰਟ ਮੀਡੀਆ ਤੋਂ ਖਬਰ ਲੱਗੀ ਹੈ, ਉਹ ਧਾਰਾਵਾਂ ਲੱਗੀਆਂ ਨੇ ਔਰ ਲੇਕਿਨ ਉੱਥੋਂ ਤੱਕ ਜਿਹੜਾ ਉੱਥੋਂ ਦਾ ਡੀਐਸਪੀ ਕਹਿ ਲਓ ਜਾਂ ਮੌਕੇ ਦਾ ਜੋ ਵੀ ਅਫਸਰ ਹੈ, ਉਹਨਾਂ ਨੇ ਜੋ ਧਾਰਾਵਾਂ ਲਾਈਆਂ ਨੇ, ਤਾਂ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜੇ ਇਹਦਾ ਮਤਲਬ ਕਿ ਕਾਰਵਾਈ ਹੋ ਰਹੀ, ਤੁਹਾਡੀ ਕਾਰਵਾਈ ਤਾਂ ਮੰਨ ਲਓ ਜਾਂ ਚੱਲ ਪਈ ਕਾਰਵਾਈ?
ਪ੍ਰਸ਼ਾਸਨ ਕਾਰਵਾਈ ਤੇ ਕਰ ਰਿਹਾ, ਬਾਕੀ ਸਲੋਅ ਚੱਲ ਰਿਹਾ, ਕਿਉਂਕਿ ਜੇ ਤਿੰਨ ਚਾਰ ਦਿਨ ਹੋ ਗਏ ਵਾਰਦਾਤ ਹੋਈ ਨੂੰ ਤੇ ਅਜੇ ਤੱਕ ਉਹਨਾਂ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ।
ਤਿੰਨ ਚਾਰ ਦਿਨ ਤੱਕ ਕੋਈ ਬੰਦਾ ਅਰੈਸਟ ਨਹੀਂ ਹੋਇਆ?
ਨਹੀਂ ਜੀ।
ਨਹੀਂ ਹੋਇਆ ਜੀ।
ਇੱਕ ਚੀਜ਼ ਹੋਰ ਹੈ ਕਿ ਤੁਹਾਡੇ ਤੇ ਮਤਲਬ ਕਿ ਹਮਲਾ, ਤੁਹਾਨੂੰ ਕੋਈ ਸ਼ੱਕ ਹੋਵੇ ਕਿ ਹਮਲਾ ਕਿਸ ਨੀ- ਨੀਅਤ ਨਾਲ ਕੀਤਾ ਗਿਆ ਉਹਨਾਂ ਵੱਲੋਂ?
ਹਮਲਾ ਇਸ ਜੀ ਇੱਕ ਨਾ
ਕੋਈ ਘਟਨਾ ਜੀ ਵਾਪਰੀ ਹੋਵੇ ਜਿਸ ਸ਼ੱਕ ਹੋਵੇ ਕਿ ਹਾਂ ਵੀ ਇਸ ਨੀਅਤ ਨਾਲ ਘਟ ਕੋਈ ਅਹ, ਘਟਨਾ ਹੋ ਸਕਦੀ ਹੈ?
ਨਹੀਂ ਜੀ, ਨਹੀਂ।
ਇੱਕ ਨਾ ਦੂਸਰੀ ਧਿਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਕੋਈ ਮਸਲਾ ਸੀ ਵੀ ਉਹਨਾਂ ਦੇ ਪੇਰੈਂਟਸ ਆਏ ਸੀ, ਉਹਨਾਂ ਨੂੰ ਬੰਨ੍ਹ ਕੇ ਕੁੱਟਿਆ ਗਿਆ, ਕੁਝ ਇਸ ਤਰੀਕੇ ਕਹਿ ਰਹੇ ਸੀ ਦੂਸਰੀ ਧਿਰ।
ਅੱਛਾ ਜੀ। ਨਹੀਂ ਜੀ, ਇਸ ਤਰ੍ਹਾਂ ਦਾ ਨਹੀਂ ਹੈਗਾ ਜੀ।
ਪੱਖਾ ਪੁੱਖਾ ਵੀ ਨਹੀਂ ਲਾਇਆ ਗਿਆ, ਵੀ ਬੰਦ ਕਮਰੇ 'ਚ ਕੁੱਟਿਆ ਗਿਆ ਜੀ।
ਨਹੀਂ ਜੀ, ਸਾਡੇ ਕਮਰੇ ਚਰਚ ਵਿੱਚ ਹੈ ਹੀ ਨਹੀਂ ਜੀ, ਖਾਲੀ ਹੈਗਾ ਜੀ ਚਰਚ ਸਾਡਾ ਨਾ, ਗਰਾਊਂਡ ਹੈਗਾ ਸਾਰਾ ਖਾਲੀ, ਇੱਕ ਪਿੱਛੇ ਵੇਦੀ ਵੀ, ਕਮਰੇ ਤਾਂ ਸਾਡੇ ਹੈ ਹੀ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਹੈ ਹੀ ਨਹੀਂ ਜੀ। ਹਾਂ ਠੀਕ ਹੈ, ਇੱਕ ਲੜਕੇ ਲੜਕੀ ਦੀ ਗੱਲ ਜ਼ਰੂਰ ਸੀਗੀ ਛੋਟੀ ਮੋਟੀ, ਉਹ ਗੱਲ ਸੀ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਪੁੱਛਿਆ ਵੀ ਇਹ ਗਲਤੀ ਇੱਥੇ ਨਹੀਂ ਕਰਨੀ ਚਾਹੀਦੀ, ਨਾਬਾਲਿਗ ਬੱਚੇ ਸੀ, ਉਹਨਾਂ ਨੂੰ ਪੁੱਛਿਆ ਜ਼ਰੂਰ ਗਿਆ ਔਰ ਉਹਨਾਂ ਦੇ ਮਾਂ ਪਿਓ ਨੂੰ ਅਸੀਂ ਸੌਂਪ ਦਿੱਤਾ ਵੀ ਆਹ ਤੁਹਾਡੇ ਬੱਚਿਆਂ ਨੇ ਗਲਤੀ ਕੀਤੀ ਹੈ, ਅਸੀਂ ਸੌਂਪਤਾ ਉਸੇ ਟਾਈਮ ਉਹਨਾਂ ਦੇ ਨਾਂ ਕੋਲ। ਔਰ ਸਾਨੂੰ ਨਹੀਂ ਪਤਾ, ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਵੰਡ ਨਾ ਅਸੀਂ ਜਾਣਦੇ ਸੀ, ਕਿਉਂਕਿ ਇੰਨੀ ਸੰਗਤ ਆਉਂਦੀ ਹੈ, ਸਾਨੂੰ ਪਹਿਚਾਣ ਨਹੀਂ ਹੈ ਉਹਨਾਂ ਦੀ।
ਇੱਕ ਤੁਸੀਂ ਜਸਟੀਫਾਈ ਕਿਸ ਤਰ੍ਹਾਂ ਕਰੋਗੇ ਵੀ ਤੁਹਾਡੇ ਕੋਲ ਇੰਨੀ ਕੈਸ਼ ਹੈਗੀ ਸੀ ਮੌਜੂਦ ਮੌਕੇ ਤੇ?
ਅਸੀਂ ਸਬੂਤ ਦਿਆਂਗੇ ਜੀ, ਸਾਡੇ ਕੋਲ ਹੈਗਾ ਸਬੂਤ,
ਸਬੂਤ ਸਾਨੂੰ ਦਿਖਾ ਸਕਦੇ ਹੋ ਮੌਕੇ ਤੇ?
ਮੌਕੇ ਤੇ ਦਿਖਾ ਦੇ, ਇਸ ਟਾਈਮ ਨਹੀਂ ਦਿਖਾ, ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਮਤਲਬ ਸਬੂਤ ਤੁਹਾਡੇ ਕੋਲ ਹੈਗੇ ਆ ਕਿ ਤੁਹਾਡੇ ਕੈਸ਼ ਹੈਗਾ?
ਹਾਂ ਹਾਂਜੀ ਹਾਂਜੀ ਬਿਲਕੁਲ, ਜਿਸ ਟਾਈਮ ਮਰਜ਼ੀ ਦੇਖਣਾ।